Panjabi_virsa ਦੇ ਸੂਝਵਾਨ ਦਰਸ਼ਕਾਂ ਨੂੰ, ਸਰੋਤਿਆਂ ਨੂੰ ਬੜੇ ਅਦਬ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਪਹਿਲਾਂ ਵਾਂਗ ਫੇਰ ਦੋ ਗਜ਼ਲਾਂ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ ਹਾਂ। ਪਹਿਲੀ ਗਜ਼ਲ ਹੈ, ਫੁੱਲ ਜਦੋਂ ਵੀ ਟਾਹਣੀ ਤੇ ਮੁਸਕਾਉਂਦਾ ਹੈ, ਫੁੱਲ ਜਦੋਂ ਵੀ ਟਾਹਣੀ ਤੇ ਮੁਸਕਾਉਂਦਾ ਹੈ, ਉਹਨੂੰ ਉਹਦਾ ਰਹਿ ਰਹਿ ਚੇਤੇ ਚੇਤਾ ਆਉਂਦਾ ਹੈ। ਫੁੱਲ ਜਦੋਂ ਵੀ ਟਾਹਣੀ ਤੇ ਮੁਸਕਾਉਂਦਾ ਹੈ, ਉਹਨੂੰ ਉਹਦਾ ਰਹਿ ਰਹਿ ਚੇਤਾ ਆਉਂਦਾ ਹੈ। ਖਾਮੋਸ਼ ਉਦਾਸੀ ਕਮਰਾ ਵੀ ਸੁਨਸਾਨ ਪਿਆ, ਖਾਮੋਸ਼ ਉਦਾਸੀ ਕਮਰਾ ਵੀ ਸੁਨਸਾਨ ਪਿਆ, ਤਨਹਾਈ ਨੂੰ ਜਦ ਉਹ ਗਲ ਨਾਲ ਲਾਉਂਦਾ ਹੈ, ਤਨਹਾਈ ਨੂੰ ਜਦ ਉਹ ਗਲ ਨਾਲ ਲਾਉਂਦਾ ਹੈ। ਚਿਹਰਾ ਖਾਲੀ ਪੁਸਤਕ ਹਰ ਕੋਈ ਪੜ੍ਹ ਲੈਂਦਾ, ਚਿਹਰਾ ਖਾਲੀ ਪੁਸਤਕ ਹਰ ਕੋਈ ਪੜ੍ਹ ਲੈਂਦਾ, ਭਾਵੇਂ ਉਹ ਦਿਲ ਦੀ ਗੱਲ ਛੁਪਾਉਂਦਾ ਹੈ। ਚਿਹਰਾ ਖਾਲੀ ਪੁਸਤਕ ਹਰ ਕੋਈ ਪੜ੍ਹ ਲੈਂਦਾ, ਭਾਵੇਂ ਉਹ ਦਿਲ ਦੀ ਗੱਲ ਛੁਪਾਉਂਦਾ ਹੈ। ਪੱਥਰਾਂ ਨੂੰ ਹੀ ਆਪਣਾ ਆਪਣਾ ਸਾਥੀ ਸਮਝ ਰਿਹਾ, ਪੱਥਰਾਂ ਨੂੰ ਹੀ ਆਪਣਾ ਸਾਥੀ ਸਮਝ ਰਿਹਾ, ਦਰਦ ਦੀ ਗਾਥਾ ਉਹਨਾਂ ਕੋਲ ਸੁਣਾਉਂਦਾ ਹੈ, ਦਰਦ ਦੀ ਗਾਥਾ ਉਹਨਾਂ ਕੋਲ ਸੁਣਾਉਂਦਾ ਹੈ। ਰੇਤੇ ਦਾ ਘਰ ਪਹਿਲਾਂ ਆਪ ਬਣਾ ਲੈਂਦਾ, ਰੇਤੇ ਦਾ ਘਰ ਪਹਿਲਾਂ ਆਪ ਬਣਾ ਲੈਂਦਾ, ਮਾਰ ਕੇ ਠੇਡਾ ਫਿਰ ਉਸੇ ਨੂੰ ਢਾਉਂਦਾ ਹੈ, ਮਾਰ ਕੇ ਠੇਡਾ ਫਿਰ ਉਸੇ ਨੂੰ ਢਾਉਂਦਾ ਹੈ। ਮੋਹਨ ਅੱਜ ਕੱਲ੍ਹ ਇਹ ਸ਼ੌਕ ਹੈ ਪਾਲ ਰਿਹਾ, ਮੋਹਨ ਅੱਜ ਕੱਲ੍ਹ ਇਹ ਸ਼ੌਕ ਹੈ ਪਾਲ ਰਿਹਾ, ਜ਼ਖਮੀ ਜਜ਼ਬਿਆਂ ਉੱਪਰ ਮੱਲ੍ਹਮ ਲਾਉਂਦਾ ਹੈ, ਜ਼ਖਮੀ ਜਜ਼ਬਿਆਂ ਉੱਪਰ ਮੱਲ੍ਹਮ ਲਾਉਂਦਾ ਹੈ। ਦੂਜੀ ਗਜ਼ਲ, ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਨਾਲ ਹਿੰਮਤ ਮੁਸ਼ਕਲਾਂ ਤੇ ਕਾਬੂ ਪਾ। ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਨਾਲ ਹਿੰਮਤ ਮੁਸ਼ਕਲਾਂ ਤੇ ਕਾਬੂ ਪਾ। ਦਿਸ ਹੱਦੇ ਤੋਂ ਪਾਰ ਮੰਜ਼ਿਲ ਦਿਸਦੀ, ਦਿਸ ਹੱਦੇ ਤੋਂ ਪਾਰ ਮੰਜ਼ਿਲ ਦਿਸੇਗੀ, ਚੱਲ ਅੱਗੇ ਇੱਟ ਇੰਜ ਢੇਰੀ ਤੂੰ ਨਾ ਢਾਹ। ਦਿਸ ਹੱਦੇ ਤੋਂ ਪਾਰ ਮੰਜ਼ਿਲ ਦਿਸੇਗੀ, ਚੱਲ ਅੱਗੇ ਇੰਜ ਢੇਰੀ ਤੂੰ ਨਾ ਢਾਹ। ਖੁਸ਼ਕ ਨਗਮੇ ਖੁਸ਼ਮ ਖੁਸ਼ਕ ਨਗਮੇ ਬੋਲ ਕੇ ਬੁਜ਼ਦਿਲ ਨਾ ਬਣ, ਖੁਸ਼ਕ ਨਗਮੇ ਬੋਲ ਕੇ ਬੁਜ਼ਦਿਲ ਨਾ ਬਣ, ਗੱਲ ਜੀਵਨ ਜਿਉਣ ਦਾ ਗੱਲ ਜੀਵਨ ਜਿਉਣ ਦਾ ਜਿਉਣ ਦੀ ਸਭ ਨੂੰ ਸੁਣਾ। ਖੁਸ਼ਕ ਨਗਮੇ ਬੋਲ ਕੇ ਬੁਜ਼ਦਿਲ ਨਾ ਬਣ, ਗੀਤ ਜੀਵਨ ਜਿਉਣ ਦਾ ਸਭ ਨੂੰ ਸੁਣਾ, ਗੀਤ ਜੀਵਨ ਜਿਉਣ ਦਾ ਸਭ ਨੂੰ ਸੁਣਾ। ਬੰਸਰੀ ਆਲੇ ਦੇ ਵਿੱਚ ਕਿਉਂ ਰੱਖਤੀ, ਬੰਸਰੀ ਆਲੇ ਦੇ ਵਿੱਚ ਕਿਉਂ ਰੱਖਤੀ, ਇਸ ਨੂੰ ਚੁੱਕ ਆਪਣੇ ਹੋਠਾਂ ਨੂੰ ਲਾ। ਬੰਸਰੀ ਆਲੇ ਦੇ ਵਿੱਚ ਕਿਉਂ ਰੱਖਤੀ, ਇਸ ਨੂੰ ਚੁੱਕ ਆਪਣੇ ਹੋਠਾਂ ਤੇ ਲਾ। ਜਿੱਤ ਦਾ ਤਗਮਾ ਵੀ ਤੈਨੂੰ ਮਿਲੇਗਾ, ਜਿੱਤ ਦਾ ਤਗਮਾ ਵੀ ਤੈਨੂੰ ਮਿਲੇਗਾ, ਪਹਿਲਾਂ ਫੌਲਾਦੀ ਜਿਗਰਾ ਆਪਣਾ ਬਣਾ। ਜਿੱਤ ਦਾ ਤਗਮਾ ਵੀ ਤੈਨੂੰ ਮਿਲੇਗਾ, ਪਹਿਲਾਂ ਫੌਲਾਦੀ ਜਿਗਰਾ ਆਪਣਾ ਬਣਾ। ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਨਾਲ ਹਿੰਮਤ ਮੁਸ਼ਕਲਾਂ ਤੇ ਕਾਬੂ ਪਾ, ਨਾਲ ਹਿੰਮਤ ਮੁਸ਼ਕਲਾਂ ਤੇ ਕਾਬੂ ਪਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬੀ ਵਿਰਸਾ ਦੇ ਸੂਝਵਾਨ ਦਰਸ਼ਕਾਂ ਨੂੰ, ਸਰੋਤਿਆਂ ਨੂੰ ਬੜੇ ਅਦਬ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਪਹਿਲਾਂ ਵਾਂਗ ਫੇਰ ਦੋ ਗਜ਼ਲਾਂ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ ਹਾਂ। ਪਹਿਲੀ ਗਜ਼ਲ ਹੈ, ਫੁੱਲ ਜਦੋਂ ਵੀ ਟਾਹਣੀ ਤੇ ਮੁਸਕਾਉਂਦਾ ਹੈ, ਫੁੱਲ ਜਦੋਂ ਵੀ ਟਾਹਣੀ 'ਤੇ ਮੁਸਕਾਉਂਦਾ ਹੈ, ਉਹਨੂੰ ਉਹਦਾ ਰਹਿ ਰਹਿ ਚੇਤੇ ਚੇਤਾ ਆਉਂਦਾ ਹੈ। ਫੁੱਲ ਜਦੋਂ ਵੀ ਟਾਹਣੀ 'ਤੇ ਮੁਸਕਾਉਂਦਾ ਹੈ, ਉਹਨੂੰ ਉਹਦਾ ਰਹਿ ਰਹਿ ਚੇਤਾ ਆਉਂਦਾ ਹੈ। ਖਾਮੋਸ਼ ਉਦਾਸੀ ਕਮਰਾ ਵੀ ਸੁੰਨਸਾਨ ਪਿਆ। ਖਾਮੋਸ਼ ਉਦਾਸੀ ਕਮਰਾ ਵੀ ਸੁੰਨਸਾਨ ਪਿਆ, ਤਨਹਾਈ ਨੂੰ ਜਦ ਉਹ ਗਲ ਨਾਲ ਲਾਉਂਦਾ ਹੈ। ਤਨਹਾਈ ਨੂੰ ਜਦ ਉਹ ਗਲ ਨਾਲ ਲਾਉਂਦਾ ਹੈ। ਚਿਹਰਾ ਖਾਲੀ ਪੁਸਤਕ ਹਰ ਕੋਈ ਪੜ੍ਹ ਲੈਂਦਾ। ਚਿਹਰਾ ਖਾਲੀ ਪੁਸਤਕ ਹਰ ਕੋਈ ਪੜ੍ਹ ਲੈਂਦਾ, ਭਾਵੇਂ ਉਹ ਦਿਲ ਦੀ ਗੱਲ ਛੁਪਾਉਂਦਾ ਹੈ। ਚਿਹਰਾ ਖਾਲੀ ਪੁਸਤਕ ਹਰ ਕੋਈ ਪੜ੍ਹ ਲੈਂਦਾ, ਭਾਵੇਂ ਉਹ ਦਿਲ ਦੀ ਗੱਲ ਛੁਪਾਉਂਦਾ ਹੈ। ਪੱਥਰਾਂ ਨੂੰ ਹੀ ਆਪਣਾ ਆਪਣਾ ਸਾਥੀ ਸਮਝ ਰਿਹਾ। ਪੱਥਰਾਂ ਨੂੰ ਹੀ ਆਪਣਾ ਸਾਥੀ ਸਮਝ ਰਿਹਾ, ਦਰਦ ਦੀ ਗਾਥਾ ਉਹਨਾਂ ਕੋਲ ਸੁਣਾਉਂਦਾ ਹੈ। ਦਰਦ ਦੀ ਗਾਥਾ ਉਹਨਾਂ ਕੋਲ ਸੁਣਾਉਂਦਾ ਹੈ। ਰੇਤੇ ਦਾ ਘਰ ਪਹਿਲਾਂ ਆਪ ਬਣਾ ਲੈਂਦਾ। ਰੇਤੇ ਦਾ ਘਰ ਪਹਿਲਾਂ ਆਪ ਬਣਾ ਲੈਂਦਾ, ਮਾਰ ਕੇ ਠੇਡਾ ਫਿਰ ਉਸੇ ਨੂੰ ਢਾਉਂਦਾ ਹੈ। ਮਾਰ ਕੇ ਠੇਡਾ ਫਿਰ ਉਸੇ ਨੂੰ ਢਾਉਂਦਾ ਹੈ। ਮੋਹਨ ਅੱਜ ਕੱਲ੍ਹ ਇਹ ਸ਼ੌਕ ਹੈ ਪਾਲ ਰਿਹਾ। ਮੋਹਨ ਅੱਜ ਕੱਲ੍ਹ ਇਹ ਸ਼ੌਕ ਹੈ ਪਾਲ ਰਿਹਾ, ਜ਼ਖਮੀ ਜਜ਼ਬਿਆਂ ਉੱਪਰ ਮੱਲ੍ਹਮ ਲਾਉਂਦਾ ਹੈ। ਜ਼ਖਮੀ ਜਜ਼ਬਿਆਂ ਉੱਪਰ ਮੱਲ੍ਹਮ ਲਾਉਂਦਾ ਹੈ। ਦੂਜੀ ਗਜ਼ਲ। ਔਕੜਾਂ ਦੇ ਸਾਹਮਣੇ ਤੂੰ ਮੁਸਕਰਾ। ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਨਾਲ ਹਿੰਮਤ ਮੁਸ਼ਕਲਾਂ 'ਤੇ ਕਾਬੂ ਪਾ। ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਨਾਲ ਹਿੰਮਤ ਮੁਸ਼ਕਲਾਂ 'ਤੇ ਕਾਬੂ ਪਾ। ਦਿਸ ਹੱਦੇ ਤੋਂ ਪਾਰ ਮੰਜ਼ਿਲ ਦਿਸਦੀ। ਦਿਸ ਹੱਦੇ ਤੋਂ ਪਾਰ ਮੰਜ਼ਿਲ ਦਿਸੇਗੀ, ਚੱਲ ਅੱਗੇ ਇਹ ਇੰਜ ਢੇਰੀ ਤੂੰ ਨਾ ਢਾਹ। ਦਿਸ ਹੱਦੇ ਤੋਂ ਪਾਰ ਮੰਜ਼ਿਲ ਦਿਸੇਗੀ, ਚੱਲ ਅੱਗੇ ਇੰਜ ਢੇਰੀ ਤੂੰ ਨਾ ਢਾਹ।
ਖੁਸ਼ਕ ਨਗਮੇ ਖੁਸ਼ਮ ਖੁਸ਼ਕ ਨਗਮੇ ਬੋਲ ਕੇ ਬੁਜ਼ਦਿਲ ਨਾ ਬਣ, ਖੁਸ਼ਕ ਨਗਮੇ ਬੋਲ ਕੇ ਬੁਜ਼ਦਿਲ ਨਾ ਬਣ, ਗੱਲ ਜੀਵਨ ਜਿਉਣ ਦਾ ਗੱਲ ਜੀਵਨ ਜਿਉਣ ਦਾ ਜਿਉਣ ਦੀ ਸਭ ਨੂੰ ਸੁਣਾ। ਖੁਸ਼ਕ ਨਗਮੇ ਬੋਲ ਕੇ ਬੁਜ਼ਦਿਲ ਨਾ ਬਣ, ਗੀਤ ਜੀਵਨ ਜਿਉਣ ਦਾ ਸਭ ਨੂੰ ਸੁਣਾ, ਗੀਤ ਜੀਵਨ ਜਿਉਣ ਦਾ ਸਭ ਨੂੰ ਸੁਣਾ। ਬੰਸਰੀ ਆਲੇ ਦੇ ਵਿੱਚ ਕਿਉਂ ਰੱਖਤੀ, ਬੰਸਰੀ ਆਲੇ ਦੇ ਵਿੱਚ ਕਿਉਂ ਰੱਖਤੀ, ਇਸ ਨੂੰ ਚੁੱਕ ਆਪਣੇ ਹੋਠਾਂ ਨੂੰ ਲਾ। ਬੰਸਰੀ ਆਲੇ ਦੇ ਵਿੱਚ ਕਿਉਂ ਰੱਖਤੀ, ਇਸ ਨੂੰ ਚੁੱਕ ਆਪਣੇ ਹੋਠਾਂ ਤੇ ਲਾ। ਜਿੱਤ ਦਾ ਤਗਮਾ ਵੀ ਤੈਨੂੰ ਮਿਲੇਗਾ, ਜਿੱਤ ਦਾ ਤਗਮਾ ਵੀ ਤੈਨੂੰ ਮਿਲੇਗਾ, ਪਹਿਲਾਂ ਫੌਲਾਦੀ ਜਿਗਰਾ ਆਪਣਾ ਬਣਾ। ਜਿੱਤ ਦਾ ਤਗਮਾ ਵੀ ਤੈਨੂੰ ਮਿਲੇਗਾ, ਪਹਿਲਾਂ ਫੌਲਾਦੀ ਜਿਗਰਾ ਆਪਣਾ ਬਣਾ। ਔਕੜਾਂ ਦੇ ਸਾਹਮਣੇ ਤੂੰ ਮੁਸਕਰਾ, ਨਾਲ ਹਿੰਮਤ ਮੁਸ਼ਕਲਾਂ ਤੇ ਕਾਬੂ ਪਾ, ਨਾਲ ਹਿੰਮਤ ਮੁਸ਼ਕਲਾਂ ਤੇ ਕਾਬੂ ਪਾ। ਤੁਹਾਡਾ ਬਹੁਤ ਬਹੁਤ ਧੰਨਵਾਦ।